ਅੱਜ ਤੁਹਾਨੂੰ ਸਾਰਾ ਕੁਝ ਜਮਾਂ ਹੀ ਸਸਤਾ ਦੇਖਣ ਨੂੰ ਮਿਲੂਗਾ। ਜਮਾਂ ਸਸਤਾ bullet ਲੈ ਕੇ ਪਹੁੰਚੇ ਹਾਂ। ਇੱਕ ਚੌਦਾਂ ਹਜ਼ਾਰ ਦੀ ਆਪਾਂ scooty ਲੈ ਕੇ ਪਹੁੰਚੇ ਹਾਂ ਜੀ। ਇੱਕੋ ਘਰ ਦੀਆਂ ਦੋ ਗੱਡੀਆਂ ਜਮਾਂ ਸਸਤੀਆਂ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਣਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਸੈਂਟਰੋ ਮੈਗਨਾ ਆਪਾਂ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਇੱਕੀ ਮਾਡਲ ਗੱਡੀ ਹੈ। ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ, ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਗੁਰਦਾਸਪੁਰ ਏਰੀਆ ਚੋਂ ਆਪਾਂ ਲੈ ਕੇ ਪਹੁੰਚੇ ਹਾਂ ਤੇ ਡੇਰਾ ਬਾਬਾ ਨਾਨਕ ਏਰੀਆ ਮਾਲਕ ਦਾ। ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ, ਬਹਿ ਕੇ ਡਿਸਕਾਊਂਟ ਹੋ ਜਾਊਗਾ। ਬਾਕੀ ਤੁਸੀਂ ਇੱਕ ਵਾਰੀ ਗੱਡੀ ਨੂੰ ਦੇਖੋ ਤੇ ਜੇ ਕਿਸੇ ਨੂੰ ਪਸੰਦ ਆਈ ਹੈ ਵੀਡੀਓ ਦੇਖ ਕੇ ਤਾਂ ਮਾਲਕ ਦੇ ਘਰੇ ਜਾ ਕੇ ਦੇਖੋ ਜੀ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਤੁਹਾਨੂੰ, ਪੂਰੀ ਫਿੱਟ ਬਹਿੰਦੀ ਹੈ ਗੱਡੀ, ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਕਰ ਲਿਓ। ਤਿੰਨ ਪੈਂਹਠ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਪੰਜਾਬ ਨੰਬਰ ਗੱਡੀ ਆ, ਮਾਲਕ ਬਾਈ ਦਾ ਨੰਬਰ ਸਕਰੀਨ ਤੇ ਹੈ। ਕਿਸੇ ਨੇ ਵੀ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਗੱਲ ਕਰਾਂਗੇ ਜੀ ਆਪਾਂ ਸੈਕਿੰਡ ਗੱਡੀ ਦੀ। ਮਾਲਕ ਗਏ ਹੋਏ ਨੇ ਜੀ ਬਾਹਰ, ਉਹਨਾਂ ਦੀ ਗੱਡੀ ਹੈ ਇਹ। ਹੋਂਡਾ ਦੀ ਸਿਵਿਕ ਗੱਡੀ ਹੈ, ਦੋ ਹਜ਼ਾਰ ਨੌ ਮਾਡਲ ਹੈ, ਪੈਟਰੋਲ ਤੇ ਗੱਡੀ ਹੈ ਜੀ ਤੇ ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੀ ਐਨ ਜੀ ਕਿੱਟ ਲੱਗੀ ਹੋਈ ਹੈ। ਇੱਕ ਪੈਂਹਠ ਮਾਲਕ ਨੇ ਡਿਮਾਂਡ ਕੀਤੀ ਹੈ ਜੀ ਤੇ ਏਰੀਆ ਮਾਲਕ ਦਾ ਲੁਧਿਆਣਾ ਦਾ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਬਾਕੀ ਟਾਇਰ ਦੇਖੋ ਜੀ, ਟਾਇਰਾਂ 'ਚ ਅਲਾਈ ਦੇਖੋ, ਪੰਜਾਬ ਨੰਬਰ ਹੈ। ਰੰਗ ਦੇਖੋ ਗੱਡੀ ਦਾ, ਚਿੱਟੇ ਰੰਗ ਦੀ, ਰੰਗ ਪੂਰਾ ਵਧੀਆ ਸੋਹਣਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਜੇ ਆਪਾਂ ਅੰਦਰੋਂ ਦੇਖੀਏ ਗੱਡੀ ਨੂੰ ਤਾਂ ਸੀਟ ਕਵਰ, ਮੈਟਿੰਗ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂ। ਨਾ ਤਾਂ ਕਮੀ ਪੇਸ਼ੀ ਹੈ ਗੱਡੀ 'ਚ, ਨਾ ਕੋਈ ਲੱਗੀ ਵੱਜੀ ਹੈ। ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਸਟਾਰਟਿੰਗ ਹੈ, ਵਧੀਆ ਇੰਜਨ ਗੇਅਰ ਹੈ, ਵਧੀਆ ਸਰਵਿਸ ਟੋਟਲ ਕਰਵਾਈ ਹੋਈ ਹੈ। ਮਾਲਕ ਬਾਈ ਨੇ ਆਪਦਾ ਇੱਥੋਂ ਦਾ ਨੰਬਰ ਦਿੱਤਾ ਹੈ ਜੀ। ਕਿਸੇ ਵੀ ਫੈਮਿਲੀ ਮੈਂਬਰ ਦਾ ਨੰਬਰ ਹੋਵੇਗਾ, ਤੁਸੀਂ ਗੱਲ ਕਰ ਲਿਓ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਸਤਾਨਵੇਂ ਗੱਲ ਕਰ ਸਕਦੇ ਹੋ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ। ਜੇ ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਫਰੀ ਸੇਵਾ ਜੀ, ਕੁਛ ਨਹੀਂ ਹੁੰਦਾ ਆਪਣਾ। ਗੱਲਬਾਤ ਕਰਦੇ ਹਾਂ ਜੀ ਜਿਹੜੀਆਂ ਇੱਕੋ ਘਰ ਦੀਆਂ ਦੋ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਉਹਨਾਂ ਦੀ ਗੱਲਬਾਤ ਕਰਦੇ ਹਾਂ, ਤੁਸੀਂ ਚੈੱਕ ਕਰੋ ਜੀ। ਦੋਵਾਂ ਗੱਡੀਆਂ ਦੀਆਂ ਫੋਟੋਆਂ ਤੁਹਾਨੂੰ ਸਕਰੀਨ ਤੇ ਮਿਲ ਹੀ ਰਹੀਆਂ ਜੀ। ਦੋਵੇਂ ਗੱਡੀਆਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਇੰਡੀਗੋ E C S ਗੱਡੀ ਇੱਕ ਤਾਂ ਤੇ ਦੂਜੀ ਗੱਡੀ ਹੈ ਜੀ swift Dzire. Indigo E C S ਗੱਡੀ ਹੈ ਜਿਹੜੀ, ਉਹਦੀ ਪਹਿਲਾਂ ਤੁਹਾਨੂੰ ਮੈਂ ਜਾਣਕਾਰੀ ਦੇ ਦਿੰਦਾ ਜੀ। ਦੋ ਹਜ਼ਾਰ ਚੌਦਾਂ ਮਾਡਲ ਹੈ ਗੱਡੀ, ਸੈਕਿੰਡ ਓਨਰ ਹੈ ਤੇ ਬੁਢਲਾਡਾ ਮਾਲਕ ਦਾ ਏਰੀਆ ਕਾ। ਦੋਵੇਂ ਇੱਕੋ ਘਰੇ ਗੱਡੀਆਂ ਖੜੀਆਂ, ਡਿਜ਼ਾਇਰ ਵੀ ਤੇ ਆਹ ਇੰਡੀਗੋ E C S ਵੀ। ਚੌਦਾਂ ਮਾਡਲ ਹੈ, ਇੱਕ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ।
ਤੇ ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ, ਦੋਵੇਂ ਗੱਡੀਆਂ ਦਾ ਕੋਈ ਵੀ ਰੇਟ ਫਿਕਸ ਨਹੀਂ ਹੈਗਾ, ਘੱਟ ਵੱਧ ਕੀਤਾ ਜਾਊਗਾ। ਇੰਡੀਗੋ ਗੱਡੀ ਦਾ ਇੱਕ ਤੀਹ ਮਾਲਕ ਨੇ ਰੇਟ ਕਿਹਾ ਹੈਗਾ, ਮੌਕੇ ਤੇ ਕੀਤਾ ਜਾਊਗਾ। ਗੱਡੀ ਪੰਜਾਬ ਨੰਬਰ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ। ਜੇ ਕਿਸੇ ਨੇ ਇਹ ਇੰਡੀਗੋ E C S ਗੱਡੀ ਲੈਣੀ ਹੈ, ਇਹ ਵੀ ਖਰੀਦ ਸਕਦੇ ਹੋ। ਜੇ ਤੁਸੀਂ ਇਹ ਗੱਡੀ ਨਹੀਂ ਲੈਣੀ, ਡਿਜ਼ਾਇਰ ਲੈਣੀ ਹੈ, ਤਾਂ ਡਿਜ਼ਾਇਰ ਗੱਡੀ ਦੀ ਤੁਹਾਨੂੰ ਮੈਂ ਜਾਣਕਾਰੀ ਸਾਰੀ ਦੇ ਦਿੰਦਾ। ਬਾਰਾਂ ਮਾਡਲ ਮਾਲਕ ਨੇ ਗੱਡੀ ਦੱਸੀ ਹੈ, ਦੂਜੇ ਨਾਮ ਹੈ ਤੇ ਮਾਲਕ ਨੇ ਟਾਇਰ ਦੱਸੇ ਨੇ, ਅਗਲੇ ਮਾਲਕ ਕਹਿੰਦੇ ਨੇ ਸੱਤਰ ਪਚੱਤਰ ਪੈਸੇ ਪਏ ਨੇ ਤੇ ਪਿਛਲੇ ਪੰਜਾਹ ਤੋਂ ਪਚਵੰਜਾ ਪੈਸੇ। ਤੇ ਆ ਜਿਹੜੀ ਡਿਜ਼ਾਇਰ ਗੱਡੀ ਹੈ, ਇਹਦਾ ਰੇਟ ਮਾਲਕ ਨੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਕਿਹਾ ਹੈਗਾ। ਤੇ ਗੱਡੀ ਸੋਹਣੀ ਹੈ, ਦੋਵੇਂ ਗੱਡੀਆਂ ਇੱਕੋ ਘਰੇ ਖੜੀਆਂ। ਜੇ ਕਿਸੇ ਨੂੰ ਡਿਜ਼ਾਇਰ ਗੱਡੀ ਪਸੰਦ ਆਈ ਹੈ, ਡਿਜ਼ਾਇਰ ਖਰੀਦ ਸਕਦੇ ਹੋ। ਜੇ ਕਿਸੇ ਨੂੰ ਇੰਡੀਗੋ ਗੱਡੀ ਪਸੰਦ ਆਈ ਹੈ ਤਾਂ ਇੰਡੀਗੋ ਵੀ ਖਰੀਦ ਸਕਦੇ ਹੋ। ਉਹ ਤੁਹਾਡੀ ਇੱਛਾ ਜੀ, ਤੁਸੀਂ ਕਿਹੜੀ ਗੱਡੀ ਖਰੀਦਣੀ ਹੈ, ਕਿਹੜੀ ਦੇਖਣੀ ਹੈ, ਤੇ ਤੁਸੀਂ ਆਪ ਹੀ ਮਾਲਕ ਨਾਲ ਗੱਲ ਕਰ ਲਿਓ। ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਸਤਾਹਠ ਬੱਤੀ। ਦੁਬਾਰਾ ਫਿਰ ਤੋਂ ਦੱਸ ਦੇਣਾ ਜੀ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਸਤਾਹਠ ਬੱਤੀ। ਕੋਈ ਵੀ ਗੱਲ ਕਰਨੀ ਹੋਈ ਤੁਸੀਂ ਗੱਲ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਲਾਈਕ ਕਰ ਦਿਓ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, second hand market ਤੁਹਾਡਾ ਆਪਦਾ ਆਪਣਾ ਇਹ ਚੈਨਲ ਹੈ ਤੇ ਹਰ ਰੋਜ਼ ਆਪਾਂ ਨਵੀਆਂ ਮਸ਼ੀਨਰੀਆਂ, ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤੇ ਤੁਸੀਂ ਇੱਕ ਕੰਮ ਕਰਿਓ ਜ਼ਰੂਰ, ਥੱਲੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਚੈਨਲ ਤੇ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਆਪਣੀ ਹਰ ਰੋਜ਼ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਡੇਲੀ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਏਰੀਏ ਚੋਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਬਾਕੀ ਤੁਹਾਨੂੰ ਮੈਂ ਕਹਿਣਾ ਰਹਿੰਦਾ ਜੀ, ਤੁਸੀਂ ਕਮੈਂਟ ਕਰਿਆ ਕਰੋ, ਤੁਹਾਡੇ ਏਰੀਆ 'ਚੋਂ ਆਪਾਂ ਮਸ਼ੀਨਰੀ ਲੈ ਕੇ ਪਹੁੰਚਾਂਗੇ। ਜਿਹੜੀ ਗੱਡੀ ਵੀ ਤੁਹਾਨੂੰ ਚਾਹੀਦੀ ਹੈ, ਕਿਸੇ ਵੀ ਰੇਟ 'ਚ ਚਾਹੀਦੀ ਹੈ, ਪਿੰਡ ਦਾ ਨਾਮ, ਲੋਕੇਸ਼ਨ, ਰੇਟ ਸਾਰਾ ਕੁਝ ਦੱਸ ਦਿਆ ਕਰੋ, ਲੈ ਕੇ ਆਪਾਂ ਪਹੁੰਚ ਜਾਂਗੇ। ਬਾਕੀ ਤੁਹਾਡੀ ਫਰਮਾਇਸ਼ ਤੇ ਹੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ, ਜਿੰਨੀਆਂ ਗੱਡੀਆਂ, ਮਸ਼ੀਨਰੀਆਂ ਜੋ ਵੀ ਆਪਾਂ ਲੈ ਕੇ ਪਹੁੰਚਦੇ ਹਾਂ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਤੁਹਾਡੇ ਕੋਲੇ ਕਿਸੇ ਵੀ ਪਿੰਡ 'ਚ, ਕਿਸੇ ਵੀ ਏਰੀਆ 'ਚ ਕੁਛ ਵੀ ਹੈ, ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਕੁਛ ਵੀ ਹੈ ਚਾਹੇ। ਗੱਲ ਕਰਾਂਗੇ ਜੀ ਆਪਾਂ ਹੁਣ ਨੈਕਸਟ ਮਸ਼ੀਨਰੀ ਦੀ। ਆਪਾਂ ਬੁਲਟ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਇੱਕ ਵਾਰੀ, ਦੋ ਹਜ਼ਾਰ ਦੋ ਮਾਡਲ ਬੁਲਟ ਦੇਖਣ ਨੂੰ ਤੁਹਾਨੂੰ ਮਿਲ ਰਿਹਾ ਸੀ ਇਹ। ਤੇ ਬੁਲਟ ਸ਼੍ਰੀ ਮੁਕਤਸਰ ਸਾਹਿਬ ਏਰੀਏ 'ਚ ਖੜਾ ਹੈਗਾ, ਇੰਜਣ ਉਂਜਣ ਪੂਰਾ ਵਧੀਆ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਤੇ ਇੱਕ ਪੈਂਤੀ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਰੀਸਟੋਰ ਹੋਇਆ ਜੀ ਸਾਰਾ ਇਹ, ਤੁਸੀਂ ਚੈੱਕ ਕਰ ਹੀ ਰਹੇ ਹੋ ਜੀ, ਅਲਾਈ ਲੱਗੇ ਹੋਏ ਨੇ ਤੇ ਰੰਗ ਪੂਰਾ ਵਧੀਆ, ਇੰਜਣ ਕੋਲੋਂ ਦੇਖੋ ਜੀ, ਬਹੁਤ ਵਧੀਆ ਮਿਲ ਜੂਗਾ। ਪੁੱਠੇ ਗੇਅਰਾਂ ਵਾਲੇ bullet ਵਾਸਤੇ ਕਾਫੀ ਡਿਮਾਂਡ ਆਈ ਸੀਗੀ, ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਸਰਵਿਸ ਸੁਰਵਿਸ ਟੋਟਲ ਕੰਮ ਮਾਲਕ ਨੇ ਕਰਵਾਇਆ ਹੋਇਆ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਅੱਸੀ ਪੰਜ ਸੌ ਛਿਆਲੀ ਉਨਤਾਲੀ ਅੱਠ ਸੌ ਚਾਰ ਇਹ ਮਾਲਕ ਦਾ ਨੰਬਰ ਹੈ, ਗੱਲ ਕਰ ਸਕਦੇ ਹੋ ਜੀ। ਗੱਲ ਕਰਾਂਗੇ ਜੀ ਆਪਾਂ ਹੁਣ scooty ਦੀ। ਦੋ ਹਜ਼ਾਰ ਗਿਆਰਾਂ ਮਾਡਲ scooty ਆਪਾਂ ਲੈ ਕੇ ਪਹੁੰਚੇ ਹਾਂ ਤੇ ਪੂਰੀ ਵਧੀਆ ਜੀ scooty ਇਹ। ਰੰਗ ਤੁਸੀਂ ਆਪ ਚੈੱਕ ਕਰੋ ਜੀ, ਵਧੀਆ ਰੰਗ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ, ਚਲਾਉਣ 'ਚ ਬਹੁਤ ਵਧੀਆ। ਤੇ ਰੇਟ ਮਾਲਕ ਨੇ ਕੁੱਲ ਚੌਦਾਂ ਹਜ਼ਾਰ ਤੇ ਪੰਜ ਸੌ ਰੁਪਿਆ ਕਿਹਾ ਹੈਗਾ, ਸਾਢੇ ਕੁ ਚੌਦਾਂ ਹਜ਼ਾਰ ਰੁਪਿਆ ਡਿਮਾਂਡ ਕੀਤੀ ਹੈ ਤੇ ਰੇਟ ਮੌਕੇ ਤੇ ਘੱਟ ਵੱਧ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਹੋ ਜੇ ਮੌਕੇ ਤੇ ਚੌਦਾਂ ਹਜ਼ਾਰ ਤੋਂ ਥੱਲੇ ਸੌਦਾ ਹੋ ਜੇ, ਹੋ ਜੇ ਚੌਦਾਂ ਹਜ਼ਾਰ ਦਾ ਹੋ ਜੇ ਤੇ ਉਹ ਮੌਕੇ ਤੇ ਆ ਜੀ ਕਿੰਨਾ ਕੁ ਰੇਟ ਘਟੂਗਾ। ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਫੋਨ ਤੇ ਜ਼ਰੂਰ ਕਰ ਲਿਓ, ਬਾਕੀ ਜਾ ਕੇ ਦੇਖ ਲਿਓ। ਰੇਟ ਪੂਰਾ ਮਾਨਤਾਨ ਹੋ ਜਾਊਗਾ, ਰੇਟ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਰਹਿਣੀ। ਮਾਲਕ ਬਾਈ ਦਾ ਨੰਬਰ ਚੁਰਾਨਵੇਂ ਇੱਕ ਸੌ ਅਠੱਤਰ ਜ਼ੀਰੋ ਅਠਾਨਵੇਂ ਵੀਹ, ਗੱਲ ਕਰੋ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਜੈਨ ਗੱਡੀ ਦੀ। ਚੈੱਕ ਕਰੋ ਤੁਸੀਂ, ਬਹੁਤ ਵਧੀਆ ਜਮਾਂ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਪੰਜਾਬ ਨੰਬਰ ਹੈ, ਦੋ ਹਜ਼ਾਰ ਇੱਕ ਮਾਡਲ ਗੱਡੀ ਹੈ ਜੀ, ਦੋ ਹਜ਼ਾਰ ਛੱਬੀ ਤੱਕ ਗੱਡੀ ਦੀ ਪਾਸਿੰਗ ਹੋਈ ਹੈ। ਏਸੀ ਹੀਟਰ ਵਧੀਆ, ਇੰਜਣ ਗੇਅਰ ਪੂਰਾ ਵਧੀਆ ਜੀ, ਕਮੀ ਪੇਸ਼ੀ ਕੋਈ ਨਹੀਂ, ਸਾਰੀ ਸਰਵਿਸ ਹੋਈ ਹੈ, ਸਾਰਾ ਕੰਮ ਮਾਲਕ ਨੇ ਕਰਵਾਇਆ ਹੋਇਆ। ਉਣੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਬੈਟਰੀ ਨਵੀਂ ਹੈ, ਸਰਵਿਸ ਸਰਵਿਸ ਦਾ ਕੰਮ ਵਧੀਆ ਹੋਇਆ ਤੇ ਮਿਊਜ਼ਿਕ ਸਿਸਟਮ ਵੀ ਨਵਾਂ ਲੱਗਿਆ ਹੋਇਆ। ਸੱਤਰ ਪਚੱਤਰ ਪੈਸੇ ਟਾਇਰ ਮਿਲ ਜਾਣਗੇ। ਅਹਿਮਦਗੜ੍ਹ ਕੋਲੇ ਇਹਨਾਂ ਦਾ ਪਿੰਡ ਹੈ ਮੋਹਾਲੀ ਕਲਾਂ, ਉੱਥੇ ਗੱਡੀ ਖੜੀ ਹੈ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ। ਪਚਾਨਵੇਂ ਨੌ ਸੌ ਬਾਈ ਇਕੱਤੀ ਇੱਕ ਸੌ ਨੌ, ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਏ। ਬਾਕੀ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ, ਸ਼ੇਅਰ ਕਰ ਦਿਓ, ਸਪੋਰਟ ਕਰੋ ਜੀ ਵੱਧ ਤੋਂ ਵੱਧ ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੇਂ ਕੋਠੀ ਮਕਾਨ ਘਰ ਗੱਡੀ ਮੋਟਰਸਾਈਕਲ ਦੇ ਨਾਲ। ਤੁਹਾਡੇ ਕੋਲੇ ਵੀ ਕੋਈ ਵੀ ਮਸ਼ੀਨਰੀ ਗੱਡੀ ਕੋਠੀ ਘਰ ਮਕਾਨ ਕੁਛ ਵੀ ਵੇਚਣ ਵਾਸਤੇ ਭੇਜੋ, ਫਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਹੁਣ ਦਿਓ ਮੈਨੂੰ ਇਜਾਜ਼ਤ।